ਚੋਣ ਮੈਦਾਨ ਦੇ ਵਿੱਚ ਨਿਤਰਨ ਤੋਂ ਬਾਅਦ ਸਾਹਮਣੇ ਆ ਰਹੀ ਹੈ ਪਰਮਿੰਦਰ ਢੀਂਡਸਾ, ਸੁਖਦੇਵ ਢੀਂਡਸਾ, ਢੀਂਡਸਾ ਪਰਿਵਾਰ ਕਿਤਨਾ ਕਿਤਨਾ ਨਾਰਾਜ਼ ਚੱਲ ਰਿਹਾ ਤੁਹਾਡੇ?
ਨਹੀਂ, ਕੋਈ ਨਾਰਾਜ਼ਗੀ ਨਹੀਂ, ਵੱਡੇ ਲੀਡਰ ਨੇ, ਉਹਨਾਂ ਦੇ ਸਹਿਯੋਗ ਨਾਲ ਹੀ ਚੋਣ ਲੜਾਂਗੇ।
ਹੂੰ ਹੂੰ
ਸੋ ਉਹਨਾਂ ਨੇ ਕੋਈ ਐਸੀ ਸਟੇਟਮੈਂਟ ਨਹੀਂ ਦਿੱਤੀ ਜਿਹੜੀ ਪਾਰਟੀ ਨੂੰ ਕੋਈ ਐਵੇਂ ਮੀਡੀਆ ਪਰਸੈਪਸ਼ਨ ਜਾਂ ਕਿਸੇ ਰੂਪ 'ਚ ਕੁਛ ਐਸੇ ਲੋਕ ਜਿਹੜੇ ਚਾਹੁੰਦੇ ਨੇ ਪਾਰਟੀਆਂ 'ਚ ਫੁੱਟ ਪੈ ਜਾਵੇ, ਉਹ ਕੋਸ਼ਿਸ਼ ਕਰਦੇ ਨੇ।
ਹੂੰ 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 ਹੂੰ
ਉਹਨਾਂ ਨੇ ਕਿਹਾ ਮੈਂ ਅਕਾਲੀ ਹਾਂ, ਅਕਾਲੀ ਰਹੂੰਗਾ।
ਸੋ ਕਿਸੇ ਸਮੇਂ ਢੀਂਡਸਾ ਪਰਿਵਾਰ ਦੇ ਪੂਰਾ ਉੱਥੇ ਦਬਦਬਾ ਸੀਗਾ, ਹੁਣ ਉਹਨਾਂ ਦੀ ਗੈਰ ਹਾਜ਼ਰੀ ਕਿਉਂ ਹੈ?
ਨਹੀਂ ਚਲੋ, ਹਾਲੇ ਕਿਹੜਾ ਦਬਦਬਾ ਉਹਨਾਂ ਦਾ ਘਟ ਗਿਆ, ਹਾਲੇ ਵੀ ਉਹਨਾਂ ਦਾ ਦਬਦਬਾ ਉਵੇਂ ਹੀ ਹੈ।
ਹੂੰ ਸੋ ਕਦੋਂ ਤੱਕ ਫਿਰ ਢੀਂਡਸਾ ਸਾਹਿਬ ਤੁਹਾਡੇ ਨਾਲ ਚੋਣ ਪ੍ਰਚਾਰ ਕਰਦੇ ਨਜ਼ਰ ਆ ਸਕਦੇ ਨੇ?
ਬਹੁਤ ਜਲਦੀ ਤੁਹਾਨੂੰ ਸਾਡੇ ਨਾਲ ਨਜ਼ਰ ਆਉਣਗੇ।
ਸੋ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸੰਗਰੂਰ ਦੀ ਸੀਟ ਸਭ ਤੋਂ ਅਹਿਮ ਮੰਨੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦਾ ਗੜ੍ਹ ਹੈ ਉਹ ਸੰਗਰੂਰ ਤੋਂ ਸੀਟ ਹੈ ਜਿਹੜੀ, ਅਤੇ ਸ਼੍ਰੋਮਣੀ ਅਕਾਲੀ ਦਲ ਤੋਂ ਚੋਣ ਮੈਦਾਨ ਦੇ ਵਿੱਚ ਇਕਬਾਲ ਸਿੰਘ ਝੂੰਦਾ ਨੇ, ਉਹਨਾਂ ਨਾਲ ਗੱਲਬਾਤ ਹੈ। ਝੂੰਦਾ ਸਾਹਿਬ, ਕਿਸ ਤਰ੍ਹਾਂ ਨਾਲ ਦੇਖਦੇ ਹੋ ਚੋਣ ਦੇ ਮੈਦਾਨ ਦੇ ਵਿੱਚ ਤੁਸੀਂ ਨਿਤਰੇ ਹੈਗੇ ਹੋ ਅਤੇ ਸੰਗਰੂਰ ਦੇ ਵਿੱਚ ਕਿਸ ਕਿਸ ਦੇ ਨਾਲ ਤੁਸੀਂ ਆਪਣਾ ਕੰਪੀਟੀਸ਼ਨ ਦੇਖਦੇ ਹੋ?
ਹਾਲੇ ਕੰਪੀਟੀਸ਼ਨ ਤਾਂ ਹਾਲੇ ਹਫ਼ਤੇ ਦਸ ਦਿਨ ਤੱਕ ਕਲੀਅਰ ਹੋਣਗੇ ਕਿ ਕਿਵੇਂ ਆ। ਅਸੀਂ ਆਪਦੀ ਚੋਣ ਮੁਹਿੰਮ ਆ ਜਿਹੜੀ ਬੜੇ ਵਧੀਆ ਢੰਗ ਨਾਲ, ਬੜੇ ਸੁਚੱਜੇ ਢੰਗ ਨਾਲ ਸਾਰੇ ਵਰਕਰਾਂ ਨੂੰ ਲਾਮਬੰਦ ਕਰਕੇ ਸ਼ੁਰੂ ਕਰ ਦਿੱਤੀ ਹੈ। ਸੋ ਸਾਨੂੰ ਉਮੀਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਪਰਫਾਰਮ ਕਰੂਗਾ ਔਰ ਅਕਾਲੀ ਦਲ ਹੀ ਲੜਾਈ ਜਾਊਗਾ, ਬਾਕੀ ਪਾਰਟੀਆਂ ਨਹੀਂ ਹੋਣਗੀਆਂ।
ਹੂੰ ਸੋ ਕਿਤੇ ਨਾ ਕਿਤੇ ਆਗੂਆਂ ਦੀ ਨਾਰਾਜ਼ਗੀ ਵੀ ਤੁਹਾਡੇ ਚੋਣ ਮੈਦਾਨ ਦੇ ਵਿੱਚ ਨਿਤਰਨ ਤੋਂ ਬਾਅਦ ਸਾਹਮਣੇ ਆ ਰਹੀ ਹੈ। ਪਰਮਿੰਦਰ ਢੀਂਡਸਾ, ਸੁਖਦੇਵ ਢੀਂਡਸਾ, ਢੀਂਡਸਾ ਪਰਿਵਾਰ ਕਿਤੇ ਨਾ ਕਿਤੇ ਨਾਰਾਜ਼ ਚੱਲ ਰਿਹਾ ਤੁਹਾਡੇ ਤੋਂ?
ਨਹੀਂ, ਕੋਈ ਨਾਰਾਜ਼ਗੀ ਨਹੀਂ, ਵੱਡੇ ਲੀਡਰ ਨੇ, ਉਹਨਾਂ ਦੇ ਸਹਿਯੋਗ ਨਾਲ ਹੀ ਚੋਣ ਲੜਾਂਗੇ।
ਹੂੰ ਹੂੰ
ਸੋ ਉਹਨਾਂ ਨੇ ਕੋਈ ਐਸੀ ਸਟੇਟਮੈਂਟ ਨਹੀਂ ਦਿੱਤੀ ਜਿਹੜੀ ਪਾਰਟੀ ਨੂੰ ਕੋਈ ਐਵੇਂ ਮੀਡੀਆ ਪਰਸੈਪਸ਼ਨ ਜਾਂ ਕਿਸੇ ਰੂਪ 'ਚ ਕੁਛ ਐਸੇ ਲੋਕ ਜਿਹੜੇ ਚਾਹੁੰਦੇ ਨੇ ਪਾਰਟੀਆਂ 'ਚ ਫੁੱਟ ਪੈ ਜਾਵੇ, ਉਹ ਕੋਸ਼ਿਸ਼ ਕਰਦੇ ਨੇ।
ਹੂੰ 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 ਹੂੰ
ਉਹਨਾਂ ਨੇ ਕਿਹਾ ਮੈਂ ਅਕਾਲੀ ਹਾਂ, ਅਕਾਲੀ ਰਹੂੰਗਾ ਔਰ ਅਸੀਂ ਮੇਰੀ ਉਹਨਾਂ ਨਾਲ ਗੱਲ ਵੀ ਹੋਈ ਹੈ, ਅਸੀਂ ਉਹਨਾਂ ਦੇ ਸਹਿਯੋਗ ਨਾਲ ਹੀ ਚੋਣ ਲੜਾਂਗੇ।
ਸੋ ਕਿਸੇ ਸਮੇਂ ਢੀਂਡਸਾ ਪਰਿਵਾਰ ਦੇ ਪੂਰਾ ਉੱਥੇ ਦਬਦਬਾ ਸੀਗਾ, ਹੁਣ ਉਹਨਾਂ ਦੀ ਗੈਰ ਹਾਜ਼ਰੀ ਕਿਉਂ ਹੈ?
ਨਹੀਂ ਚਲੋ, ਹਾਲੇ ਕਿਹੜਾ ਦਬਦਬਾ ਉਹਨਾਂ ਦਾ ਘਟ ਗਿਆ, ਹਾਲੇ ਵੀ ਉਹਨਾਂ ਦਾ ਦਬਦਬਾ ਉਵੇਂ ਹੀ ਹੈ।
ਹੂੰ ਸੋ ਕਦੋਂ ਤੱਕ ਫਿਰ ਢੀਂਡਸਾ ਸਾਹਿਬ ਤੁਹਾਡੇ ਨਾਲ ਚੋਣ ਪ੍ਰਚਾਰ ਕਰਦੇ ਨਜ਼ਰ ਆ ਸਕਦੇ ਨੇ?
ਬਹੁਤ ਜਲਦੀ ਤੁਹਾਨੂੰ ਸਾਡੇ ਨਾਲ ਨਜ਼ਰ ਆਉਣਗੇ।
ਹੂੰ ਸੋ ਇਸ ਸਮੇਂ ਜਿਸ ਤਰ੍ਹਾਂ ਦੇ ਨਾਲ ਚੋਣ ਮੈਨੀਫੈਸਟੋ ਨੂੰ ਲੈ ਕੇ ਵੀ ਅੱਜ ਦੀ ਮੀਟਿੰਗ ਹੋਈ ਹੈ, ਤੁਸੀਂ ਵੀ ਆਪਣੀ ਡਿਸਟ੍ਰਿਕਟ ਵਾਸ ਕੁਝ ਪੁਆਇੰਟ ਆਊਟ ਕੀਤੇ ਹੈਗੇ ਨੇ ਉਸ?
ਵੱਖ-ਵੱਖ ਏਰੀਆਜ਼ ਦੀਆਂ ਮੁਸ਼ਕਲਾਂ ਨੇ, ਸਾਂਝੇ ਪੰਜਾਬ ਦੇ ਮਸਲੇ ਨੇ, ਵੱਖ-ਵੱਖ ਜਾਤਾਂ, ਕੌਮਾਂ, ਮਜ਼ਹਬਾਂ ਦੀਆਂ ਸਮੱਸਿਆਵਾਂ ਨੇ, ਸਾਰੀਆਂ 'ਤੇ ਡਿਟੇਲ ਡਿਸਕਸ਼ਨ ਹੋਈ ਹੈ ਔਰ ਉਹਨਾਂ ਨੂੰ ਪੂਰਨ ਰੂਪ ਵਿੱਚ ਉਸੇ ਤਰ੍ਹਾਂ ਲੋਕਾਂ ਦੀਆਂ, ਉਸ ਵਰਗ ਦੀਆਂ, ਉਸ ਖਿੱਤੇ ਦੀਆਂ, ਉਸ ਏਰੀਆ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ, ਪੰਜਾਬ ਦੇ ਵੱਡੇ ਮਸਲਿਆਂ ਨੂੰ ਮੁੱਖ ਰੱਖ ਕੇ ਸਮੁੱਚੇ ਪੰਜਾਬ ਦੇ ਜੋ ਦਰਦ ਹੈ ਉਹਨੂੰ ਮੈਨੀਫੈਸਟੋ ਵਿੱਚ ਜਿਹੜਾ ਹੈ ਰੱਖਿਆ ਜਾਊਗਾ ਤਾਂ ਕਿ ਉਹਨਾਂ ਨੂੰ ਅਸੀਂ ਹੱਲ ਕਰਵਾ ਸਕੀਏ।
ਹੂੰ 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 ਸ਼ੁਕਰੀਆ ਗੱਲਬਾਤ ਕਰਨ।
Thank you.
ਜਿਸ ਤਰ੍ਹਾਂ ਦੇ ਨਾਲ ਇਕਬਾਲ ਸਿੰਘ ਝੂੰਦਾ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਨਾਰਾਜ਼ਗੀ ਕੁਛ ਨਹੀਂ ਹੈ, ਸਿਰਫ ਜਿਹੜਾ ਕਿ ਗੱਲਬਾਤ ਦੇ ਨਾਲ ਇਸ ਜਿਹੜੇ ਕਿ ਕਿਸੇ ਦੇ ਕੋਈ ਨਾਰਾਜ਼ਗੀ ਉਹ ਦੂਰ ਕਰ ਲਿੱਤੀ ਜਾਵੇ। ਜਲਦ ਹੀ ਜਿਹੜੇ ਸੁਖਦੇਵ ਢੀਂਡਸਾ ਜਾਂ ਫਿਰ ਪਰਮਿੰਦਰ ਢੀਂਡਸਾ ਨੇ ਉਹ ਵੀ ਇਕਬਾਲ ਸਿੰਘ ਝੂੰਦਾ ਦੇ ਸਮਰਥਨ ਦੇ ਵਿੱਚ ਆਉਣਗੇ। ਇਸ ਸੰਬੰਧੀ ਜਿਹੜਾ ਕਿ ਝੂੰਦਾ ਸਾਹਿਬ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ। ਚੋਣ ਮੈਦਾਨ ਦੇ ਵਿੱਚ ਨਿਤਰਨ ਤੋਂ ਬਾਅਦ ਸਾਹਮਣੇ ਆ ਰਹੀ ਹੈ ਪਰਮਿੰਦਰ ਢੀਂਡਸਾ, ਸੁਖਦੇਵ ਢੀਂਡਸਾ, ਢੀਂਡਸਾ ਪਰਿਵਾਰ ਕਿਤਨਾ ਕਿਤਨਾ ਨਾਰਾਜ਼ ਚੱਲ ਰਿਹਾ ਤੁਹਾਡੇ?
ਨਹੀਂ, ਕੋਈ ਨਾਰਾਜ਼ਗੀ ਨਹੀਂ, ਵੱਡੇ ਲੀਡਰ ਨੇ, ਉਹਨਾਂ ਦੇ ਸਹਿਯੋਗ ਨਾਲ ਹੀ ਚੋਣ ਲੜਾਂਗੇ।
ਹੂੰ ਹੂੰ
ਸੋ ਉਹਨਾਂ ਨੇ ਕੋਈ ਐਸੀ ਸਟੇਟਮੈਂਟ ਨਹੀਂ ਦਿੱਤੀ ਜਿਹੜੀ ਪਾਰਟੀ ਨੂੰ ਕੋਈ ਐਵੇਂ ਮੀਡੀਆ ਪਰਸੈਪਸ਼ਨ ਜਾਂ ਕਿਸੇ ਰੂਪ 'ਚ ਕੁਛ ਐਸੇ ਲੋਕ ਜਿਹੜੇ ਚਾਹੁੰਦੇ ਨੇ ਪਾਰਟੀਆਂ 'ਚ ਫੁੱਟ ਪੈ ਜਾਵੇ, ਉਹ ਕੋਸ਼ਿਸ਼ ਕਰਦੇ ਨੇ।
ਹੂੰ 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 ਹੂੰ
ਉਹਨਾਂ ਨੇ ਕਿਹਾ ਮੈਂ ਅਕਾਲੀ ਹਾਂ, ਅਕਾਲੀ ਰਹੂੰਗਾ।
ਸੋ ਕਿਸੇ ਸਮੇਂ ਢੀਂਡਸਾ ਪਰਿਵਾਰ ਦੇ ਪੂਰਾ ਉੱਥੇ ਦਬਦਬਾ ਸੀਗਾ, ਹੁਣ ਉਹਨਾਂ ਦੀ ਗੈਰ ਹਾਜ਼ਰੀ ਕਿਉਂ ਹੈ?
ਨਹੀਂ ਚਲੋ, ਹਾਲੇ ਕਿਹੜਾ ਦਬਦਬਾ ਉਹਨਾਂ ਦਾ ਘਟ ਗਿਆ, ਹਾਲੇ ਵੀ ਉਹਨਾਂ ਦਾ ਦਬਦਬਾ ਉਵੇਂ ਹੀ ਹੈ।
ਹੂੰ ਸੋ ਕਦੋਂ ਤੱਕ ਫਿਰ ਢੀਂਡਸਾ ਸਾਹਿਬ ਤੁਹਾਡੇ ਨਾਲ ਚੋਣ ਪ੍ਰਚਾਰ ਕਰਦੇ ਨਜ਼ਰ ਆ ਸਕਦੇ ਨੇ?
ਬਹੁਤ ਜਲਦੀ ਤੁਹਾਨੂੰ ਸਾਡੇ ਨਾਲ ਨਜ਼ਰ ਆਉਣਗੇ।